Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਅੱਜ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਪ੍ਰੀ ਬੋਰਡ ਪੇਪਰ ਸੀਗਾ ਪਲੱਸ ਟੂ Political Science ਦਾ, ਤੇ ਆਓ ਇਹਦੇ ਛੋਟੇ ਕੁਐਸਚਨਾਂ ਦਾ ਹੱਲ ਦੇਖਦੇ ਹਾਂ ਤਾਂ ਕਿ ਤੁਸੀਂ ਆਪਣੇ ਆਨਸਰ ਜਿਹੜੇ ਨੇ ਉਹ ਮੈਚ ਕਰ ਸਕੋ। ਸੋ let us do. ਤੁਹਾਡਾ ਪੇਪਰ ਹੋ ਚੁੱਕਾ ਹੈ ਸਾਰਿਆਂ ਦਾ ਤੇ ਤੁਸੀਂ ਆਨਸਰ ਮੈਚ ਕਰ ਲਵੋ। Let me give you the correct answers to all these questions. Plus two Political Science ਦਾ ਜਿਹੜਾ ਪੇਪਰ ਸੀ, ਉਹਦਾ ਹੱਲ। ਰਾਜਨੀਤੀ ਵਿੱਚ ਮਨੁੱਖੀ ਸੁਭਾਅ ਦਾ ਲੇਖਕ ਕੌਣ ਹੈ? ਰਾਜਨੀਤੀ ਮਨੁੱਖੀ ਸੁਭਾਅ ਦਾ ਲੇਖਕ ਗ੍ਰਾਹਮ ਵਾਲਸ ਹੈ। ਇਹਦੇ ਆਨਸਰ 'ਚ ਕੀ ਭਰਨਾ ਸੀ? ਗ੍ਰਾਹਮ ਵਾਲਸ। ਦੂਜਾ ਪ੍ਰਸ਼ਨ, ਵਿਗਿਆਨਿਕ ਸਮਾਜਵਾਦ ਦਾ ਪਿਤਾਮਾ ਕੌਣ ਹੈ? Karl Marx। ਚੀਨ ਵਿੱਚ ਇੱਕ ਦਲ ਪ੍ਰਣਾਲੀ ਹੈ ਤੀਜਾ। ਚੌਥਾ, ਭਾਰਤ ਵਿੱਚ ਸੰਸਦੀ ਪ੍ਰਣਾਲੀ ਇੰਗਲੈਂਡ ਦੇਸ਼ ਤੋਂ ਲਈ, ਯਾਨੀ ਯੂਕੇ। ਪੰਜਵਾਂ ਪ੍ਰਸ਼ਨ, ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਹੈ। ਛੇਵਾਂ ਪ੍ਰਸ਼ਨ, ਸ਼ਿਮਲਾ ਸਮਝੌਤਾ ਸਾਲ ਉੱਨੀ ਸੌ ਬਹੱਤਰ ਉੱਨੀ ਸੌ ਬਹੱਤਰ ਵਿੱਚ ਹੋਇਆ। ਸੱਤਵਾਂ, ਭਾਰਤ ਚੀਨ ਨੂੰ ਵੰਡਣ ਵਾਲੀ ਰੇਖਾ ਦਾ ਨਾਮ ਮੈਕਮੋਹਨ ਲਾਈਨ ਹੈ, ਮੈਕਮੋਹਨ ਲਾਈਨ, ਠੀਕ ਹੈ। ਅੱਠਵਾਂ, ਰਾਜਨੀਤਿਕ ਪ੍ਰਣਾਲੀ ਦੀ ਕੋਈ ਇੱਕ ਰਸਮੀ ਢਾਂਚੇ ਦਾ ਨਾਮ। ਬੇਟਾ, ਰਸਮੀ ਢਾਂਚੇ ਕਿਹੜੇ ਨੇ? ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਕੋਈ ਇੱਕ ਲਿਖਦਾ। ਨੌਵਾਂ, ਉਦਾਰਵਾਦ ਸ਼ਬਦ ਲਤੀਨੀ ਭਾਸ਼ਾ ਦੇ ਕਿਸ ਸ਼ਬਦ ਤੋਂ? ਲਤੀਨੀ ਭਾਸ਼ਾ ਦੇ ਸ਼ਬਦ ਲਿਬਰ ਤੋਂ ਲਿਆ। ਦਸਵਾਂ, ਤੁਲਨਾਤਮਕ ਰਾਜਨੀਤੀ ਵਿੱਚ ਕਿਹੜੇ ਸਮਾਜਾਂ ਰਾਜਾਂ ਦਾ ਅਧਿਐਨ ਤੇ ਜ਼ੋਰ ਦਿੱਤਾ ਜਾਂਦਾ ਹੈ? ਵਿਕਾਸਸ਼ੀਲ, ਡਿਵੈਲਪਿੰਗ ਸਮਾਜਾਂ ਤੇ, ਠੀਕ ਹੈ। ਮਹਾਤਮਾ ਗਾਂਧੀ ਦੀ ਦਸ ਗਿਆਰ੍ਹਵਾਂ, ਮਹਾਤਮਾ ਗਾਂਧੀ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਮਾਈ ਐਕਸਪੈਰੀਮੈਂਟ ਵਿਦ ਟਰੂਥ, ਸੱਚ ਨਾਲ ਮੇਰੇ ਤਜਰਬੇ। ਬਾਰ੍ਹਵਾਂ, ਕੋਈ ਵੀ ਦ- ਦੋ ਦਬਾਅ ਸਮੂਹ ਦੇ ਨਾਂ ਲਿਖੋ। ਬੇਟਾ, ਦਬਾਅ ਸਮੂਹ All India Trade Union Congress ਹੈ, M C U Master Cadre Union ਹੈ, ਕਿਸਾਨ ਭਾਰਤੀ ਕਿਸਾਨ ਯੂਨੀਅਨ ਹੈ, ਮਜ਼ਦੂਰ ਕਿਸਾਨ ਮੋਰਚਾ ਹੈ। ਇਹ ਸਾਰੇ ਦਬਾਅ ਸਮੂਹ ਨੇ ਜਿਹੜੇ ਸਰਕਾਰਾਂ ਤੇ ਦਬਾਅ ਪਾਉਂਦੇ ਨੇ, ਠੀਕ ਹੈ। ਭਾਰਤ ਦੇ ਕਿਸੇ ਇੱਕ ਰਾਸ਼ਟਰੀ ਰਾਜਨੀਤਿਕ ਦਲ ਦਾ ਨਾਂ ਲਿਖੋ। ਛੇ ਦਲ ਨੇ, ਕਿਸੇ ਦਾ ਨਾਮ ਬੋਲ ਦਿਓ, B S P, B J P, Congress, International Congress, N P P, ਠੀਕ ਹੈ। ਕੋਈ ਇੱਕ ਦਲ ਲਿਖਣਾ ਸੀਗਾ। ਚੌਦਵਾਂ, ਸੰਯੁਕਤ ਰਾਸ਼ਟਰ ਦਾ ਸਥਾਪਨਾ ਕਦੋਂ ਹੋਈ? ਚੌਵੀ ਅਕਤੂਬਰ ਉੱਨੀ ਸੌ ਪੰਤਾਲੀ, ਠੀਕ ਹੈ। ਪੰਦਰਵਾਂ ਕੁਐਸਚਨ, ਭਾਰਤ ਦੇ ਮੁੱਖ ਚੋਣ ਕਮਿਸ਼ਨਰ ਦੀ ਨਿਯੁਕਤੀ ਕੌਣ ਕਰਦਾ? ਭਾਰਤ ਦਾ ਰਾਸ਼ਟਰਪਤੀ। ਸੋਲ੍ਹਵਾਂ ਪ੍ਰਸ਼ਨ, ਮਨੁੱਖੀ ਅਧਿਕਾਰਾਂ ਦੀ ਸਰਵਵਿਆਪੀ ਘੋਸ਼ਣਾ ਕਦੋਂ ਹੋਈ? ਇਹ ਹੋਈ ਸੀ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ। ਸਤਾਰਵਾਂ, ਕਿਹੜੀ ਨੌਕਰਸ਼ਾਹੀ ਦੀ ਵਿਸ਼ੇਸ਼ਤਾ ਨਹੀਂ ਹੈ? ਰਾਜਨੀਤਿਕ ਆਧਾਰ ਤੇ ਭਰਤੀ ਜਿਹੜੀ ਹੈ, ਇਹ ਨੌ ਨੌਕਰਸ਼ਾਹੀ ਦੀ ਵਿਸ਼ੇਸ਼ਤਾ ਨਹੀਂ ਹੈ, ਸੱਸੇ ਵਾਲਾ ਆਨਸਰ। ਅਠਾਰਵਾਂ, ਕਿਹੜਾ ਰਾਜਨੀਤਿਕ ਸੱਭਿਆਚਾਰ ਦਾ ਭਾਗ ਨਹੀਂ ਹੈ? ਹਿੱਤ ਸਮੂਹੀਕਰਨ ਇਹਦਾ ਆਨਸਰ ਹੈ। ਇਹ ਸੱਭਿਆ ਰਾਜਨੀਤਿਕ ਸੱਭਿਆਚਾਰ ਦਾ ਭਾਗ ਨਹੀਂ ਹੈ। ਉੱਨੀਵਾਂ, ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਇੱਕ ਅਜਿਹਾ ਸਥਿਰ ਨਮੂਨਾ ਹੈ ਜਿਸ ਵਿੱਚ ਕਾਫੀ ਮਾਤਰਾ ਵਿੱਚ, ਕਾਫੀ ਹੱਦ ਤੱਕ ਸ਼ਕਤੀ, ਸ਼ਾਸਨ ਜਾਂ ਸੱਤਾ ਪਾਈ ਜਾਂਦੀ ਹੈ। ਇਹ ਰਾਬਰਟ ਏ ਡਾਹਲ ਦੀ ਡੈਫੀਨੇਸ਼ਨ ਹੈ। ਸਵਸਥ ਲੋਕਤੰਤਰ ਰਸਤੇ ਵਿੱਚ ਰੁਕਾਵਟ ਹੈ ਰਾਜਨੀਤਿਕ ਆਧਾਰ ਤੇ ਭਰਤੀ। ਇੱਕੀਵਾਂ, ਭਾਰਤ ਦੇ ਗੈਰ ਮੈਂਬਰ ਸੰਸਦ ਦੇ ਗੈਰ ਮੈਂਬਰ ਨੂੰ ਵੱਧ ਤੋਂ ਵੱਧ ਡੈਸ਼ ਮਹੀਨੇ ਲਈ ਮੰਤਰੀ ਬਣਾਇਆ ਜਾ ਸਕਦਾ, ਛੇ ਮਹੀਨੇ ਲਈ, ਛੇ ਆਨਸਰ ਸੀ ਇਹਦਾ। ਬਾਈਵਾਂ, ਹੇਠ ਲਿਖੇ ਵਿੱਚੋਂ ਕਿਹੜਾ ਪੰਚਾਇਤ ਰਾਜ ਪ੍ਰਣਾਲੀ ਵਿੱਚ ਹੇਠਲੇ ਪੱਧਰ ਦੀ ਸੰਸਥਾ ਵਾ? ਹੇਠਲੇ ਪੱਧਰ ਦੀ ਸੰਸਥਾ ਗ੍ਰਾਮ ਪੰਚਾਇਤ ਹੈ, ਠੀਕ ਹੈ। ਤੇਈਵਾਂ, ਹੇਠ ਲਿਖੇ ਵਿੱਚੋਂ ਸਭ ਤੋਂ ਪੁਰਾਣਾ ਰਾਸ਼ਟਰੀ ਰਾਜਨੀਤਿਕ ਦਲ ਕਿਹੜਾ ਵਾ? ਭਾਰਤੀ ਰਾਸ਼ਟਰੀ ਕਾਂਗਰਸ।
ਵਨ ਥਰਟੀ ਲੈ ਲਈਏ, ਠੀਕ ਹੈ।
ਤੁਸੀਂ ਚਲੇ ਹੋ?
ਅੱਜ ਜਾਣਾ ਪਹਿਲਾਂ ਪੰਜ।
ਠੀਕ ਸਰ, ਠੀਕ। ਕਿਹੜੀਆਂ ਚੋਣਾਂ ਭਾਰਤੀ ਚੋਣ ਆਯੋਗ ਨਹੀਂ ਕਰਵਾਉਂਦਾ? ਬੇਟਾ, ਇਹਦਾ ਸਹੀ ਆਨਸਰ ਹੈ ਪੰਚਾਇਤ ਚੋਣਾਂ। ਪੰਜੀਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਨਹੀਂ ਹੈ? ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਭਾਰਤ ਨਹੀਂ ਹੈ। ਇਹਦਾ ਆਨਸਰ ਭਾਰਤ ਸੀ। ਛੱਬੀਵਾਂ ਪ੍ਰਸ਼ਨ, ਉਦਾਰਵਾਦ ਵਿਅਕਤੀ ਦੀ ਸੁਤੰਤਰਤਾ, ਸਮਾਨਤਾ ਤੇ ਭਰਾਤਰੀ ਭਾਵ ਨਾਲ ਸੰਬੰਧਿਤ ਹੈ, ਠੀਕ ਹੈ। ਸਤਾਈਵਾਂ ਪ੍ਰਸ਼ਨ, ਸਾਰੀਆਂ ਰਾਜਨੀਤਿਕ ਪਾਰਟੀਆਂ ਇੱਕ ਤਰ੍ਹਾਂ ਦੀਆਂ ਹੁੰਦੀਆਂ ਨੇ, ਠੀਕ ਹੈ। ਅਠਾਈਵਾਂ, ਹਿਜਰਤ ਸੱਤਿਆਗ੍ਰਹਿ ਦੀ ਇੱਕ ਵਿਧੀ ਹੈ, ਠੀਕ ਹੈ। ਦਸ, ਸੌਰੀ, ਇੱਕ ਗਲਤ ਬੋਲ ਗਿਆ ਮੈਂ। ਸਤਾਈਵਾਂ ਪ੍ਰਸ਼ਨ ਦੁਬਾਰਾ ਦੇਖੋ, ਸਾਰੀਆਂ ਰਾਜਨੀਤਿਕ ਪਾਰਟੀਆਂ ਇੱਕ ਹੀ ਤਰ੍ਹਾਂ ਦੀਆਂ ਹੁੰਦੀਆਂ ਹਨ, ਇਹ ਗਲਤ ਹੈ ਸਟੇਟਮੈਂਟ, ਠੀਕ ਹੈ। ਕਈ ਵਾਰ ਮੇਰੇ ਕੋਲ ਵੀ ਬੋਲਣ ਲੱਗਿਆ ਗਲਤ ਬੋਲਿਆ ਜਾਂਦਾ। ਸੋ ਸਤਾਈਵਾਂ ਕੁਐਸਚਨ ਗਲਤ ਹੈ। ਅਠਾਈਵਾਂ ਪ੍ਰਸ਼ਨ, ਹਿਜਰਤ ਸੱਤਿਆਗ੍ਰਹਿ ਦੀ ਇੱਕ ਵਿਧੀ ਹੈ, ਬਿਲਕੁਲ ਸਹੀ ਹੈ। ਉਨੱਤੀਵਾਂ ਪ੍ਰਸ਼ਨ, ਦਾਸ ਕੈਪੀਟਲ ਨਾਮੀ ਪੁਸਤਕ ਦਾ ਲੇਖਕ ਡੇਵਿਡ ਈਸਟਨ ਹੈ, ਗਲਤ ਹੈ। ਸੋਸ਼ਲ ਮੀਡੀਆ ਰਾਜਨੀਤਿਕ ਸਮਾਜੀਕਰਨ ਦਾ ਇੱਕ ਸਾਧਨ ਹੈ, ਸਹੀ ਹੈ। ਪੰਜਾਬ ਵਿੱਚ ਕੋਈ ਇੱਕ ਕੋਈ ਪੋਰਟ ਟਰਸਟ ਨਹੀਂ ਹੈ, ਇਹ ਸਟੇਟਮੈਂਟ ਸਹੀ ਹੈ ਕਿਉਂਕਿ ਕੋਈ ਨਹੀਂ ਹੈਗੀ। ਬੱਤੀਵਾਂ, ਗੁੱਟ ਨਿਰਪੇਖਤਾ ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਅੰਗ ਹੈ, ਬਿਲਕੁਲ ਸਹੀ ਹੈ। ਤੇਤੀਵਾਂ, ਸੰਪਰਦਾਇਕਤਾ ਰਾਸ਼ਟਰੀ ਏਕੀਕਰਨ ਦੀ ਮੁੱਖ ਸਮੱਸਿਆ ਹੈ, ਬਿਲਕੁਲ ਸਹੀ ਹੈ। ਚੌਂਤੀਵਾਂ, ਨਗਰ ਨਿਗਮ ਦੇ ਪ੍ਰਧਾਨ ਨੂੰ ਸਪੀਕਰ ਕਿਹਾ ਜਾਂਦਾ, ਗਲਤ ਹੈ। ਭਾਰਤ ਨਿਸ਼ਸਤਰੀਕਰਨ ਦਾ ਸਮਰਥਨ ਕਰਦਾ, ਠੀਕ ਹੈ। ਸੋ ਪਿਆਰੇ ਵਿਦਿਆਰਥੀਓ, ਪੈਂਤੀ ਪ੍ਰਸ਼ਨ ਨੇ ਜਿਹੜੇ ਇਹ ਕੁਐਸਚਨ ਪੇਪਰ ਮੈਨੂੰ ਮਿਲਿਆ ਸੀਗਾ ਤੇ ਮੈਂ ਉਹਦੇ ਤੁਹਾਨੂੰ ਹੱਲ ਕਰਤੇ ਆ। ਪੈਂਤੀ ਕੁਐਸਚਨ ਆਪਣੇ ਟੈਲੀ ਕਰ ਲਓ। ਮੈਨੂੰ ਆਸ ਹੈ ਕਿ ਕਾਫੀ ਪ੍ਰਸ਼ਨ ਜਿਹੜੇ ਆਪਾਂ ਲਾਈਵ ਕਲਾਸਾਂ ਵਿੱਚ ਡਿਸਕਸ ਕੀਤੇ ਹੋਏ ਨੇ, ਜਿਹਨਾਂ ਮੇਰੀ ਲਾਈਵ ਕਲਾਸ ਲਾਈ ਹੈ, ਹੰਡਰਡ ਪਰਸੈਂਟ ਉਹਨਾਂ ਦੇ ਆਨਸਰ ਇਹ ਸਹੀ ਹੋਣੇ ਚਾਹੀਦੇ ਨੇ, ਕਿਉਂਕਿ ਆਪਾਂ ਲਗਭਗ ਇਹ ਸਾਰੇ ਪ੍ਰਸ਼ਨ ਕਿਸੇ ਨਾ ਕਿਸੇ ਰੂਪ ਵਿੱਚ ਡਿਸਕਸ ਕੀਤੇ ਹੋਏ ਨੇ। ਸੋ ਪਿਆਰੇ ਵਿਦਿਆਰਥੀਓ, ਫਾਈਨਲ ਐਗਜ਼ਾਮ ਤੋਂ ਪਹਿਲੇ ਪਹਿਲੇ ਮੇਰੀ ਕਲਾਸ ਲਾਣੀ ਸ਼ੁਰੂ ਕਰ ਦਿਓ। Definitely you will get the maximum maximum marks. ਜ਼ਰੂਰ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਦੀ ਮੇਰੀ ਕਲਾਸ ਹੁੰਦੀ ਹੈ, ਜ਼ਰੂਰ ਅਟੈਂਡ ਕਰੋ ਤਾਂ ਕਿ ਤੁਸੀਂ ਚੰਗੀ ਅੰਡਰਸਟੈਂਡਿੰਗ Political Science ਦੀ ਕਰ ਸਕੋ। Thank you, thank you very much.
ਦੇਖਦੇ ਰਹੋ ਮੇਰਾ ਚੈਨਲ Concept Guru A K, subscribe ਕਰੋ, ਲਾਈਕ ਕਰੋ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। Thank you.